ਆਪਣੀ ਵੀਡੀਓ ਨੂੰ ਦੇਖ ਰਹੇ ਬੱਚੇ, ਬਜ਼ੁਰਗਾਂ, ਭੈਣ ਭਰਾਵਾਂ, ਦੋਸਤ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਆਪਣੇ ਚੈਨਲ ਦੇ ਉੱਤੇ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਆਏ ਹਾਂ ਜੀ ਰਾਜਸਥਾਨ ਦੇ ਵਿੱਚ। ਰਾਜਸਥਾਨ ਦੇ ਵਿੱਚ ਅੱਜ ਤੁਹਾਨੂੰ ਲੈ ਕੇ ਚੱਲਾਂਗੇ ਗੋਰਖਨਾਥ ਦੇ ਟਿੱਲੇ ਤੇ ਗੁੱਗਾ ਮਾੜੀ ਤੇ। ਤੁਹਾਨੂੰ ਪੂਰਾ ਹਨਾ ਜਿਹੜਾ ਇਹ ਮੇਲਾ ਅੱਜ ਆਪਾਂ ਕਵਰ ਕਰਾਂਗੇ, ਦਿਖਾਵਾਂਗੇ ਤੇ ਬਣੇ ਰਹੋ ਆਪਣੇ ਵੀਡੀਓ ਦੇ ਵਿੱਚ ਹਨਾ। ਤੁਹਾਨੂੰ ਪੂਰਾ ਮੇਲਾ ਕਵਰ ਕਰਕੇ ਅੱਜ ਦਿਖਾਵਾਂਗੇ। ਬਹੁਤ ਜ਼ਿਆਦਾ ਇਕੱਠ ਹੁੰਦਾ ਉਰੇ, ਸੰਗਤਾਂ ਦਾ ਭਾਰੀ ਇਕੱਠ ਹੁੰਦਾ ਹਨਾ, ਤੇ ਦਿਖਾਉਣੇ ਆ ਤੁਹਾਨੂੰ ਅੱਜ ਪੂਰਾ ਮੇਲਾ। ਬਣੇ ਰਹੋ ਆਪਣੀ ਵੀਡੀਓ ਦੇ ਵਿੱਚ।
ਸਾਹਮਣੇ ਤੁਸੀਂ ਦੇਖ ਰਹੇ ਹੋ ਪੁਲਿਸ ਵੱਲੋਂ ਚੈੱਕ ਪੋਸਟ ਬਣਾਈ ਗਈ ਹੈ। ਇੱਥੇ ਸਿਰਫ ਜਿਵੇਂ ਆਹ ਰਿਕਸ਼ੇ ਜਾ ਰਹੇ ਨੇ ਸਵਾਰੀਆਂ ਨੂੰ ਲੈ ਕੇ ਮੰਦਿਰ ਦੀ ਵੱਲ, ਤੇ ਜਿਹੜੀਆਂ ਲੋਕਲ ਗੱਡੀਆਂ ਨੇ ਸਮਾਨ ਲੈ ਕੇ ਅੰਦਰ ਜਾ ਰਹੀਆਂ ਨੇ, ਉਹਨਾਂ ਨੂੰ ਹੀ ਜਾਣ ਦਿੰਦੇ ਨੇ ਅੰਦਰ। ਬਾਕੀ ਜਿਹੜੀਆਂ ਬਾਹਰੋਂ ਗੱਡੀਆਂ ਆਉਂਦੀਆਂ ਨੇ, ਉਹਨਾਂ ਨੂੰ ਪਾਰਕਿੰਗ ਦੇ ਵਿੱਚ ਲਗਾਉਣ ਲਈ ਇਹ ਪੁਲਿਸ ਵਾਲੇ ਕਹਿ ਰਹੇ ਨੇ। ਇੱਥੋਂ ਜਿਹੜੀ ਗੁੱਗਾ ਪੀਰ ਜੀ ਦੇ ਮੰਦਿਰ ਦੀ ਦੂਰੀ ਤਕਰੀਬਨ 4 ਤੋਂ 5 ਕਿਲੋਮੀਟਰ ਆ ਤੇ ਸਮਾਂ ਸਵੇਰ ਦੇ 9 ਵੱਜ ਚੁੱਕੇ ਨੇ ਤੇ ਅੱਜ ਤਰੀਕ ਹੈਗੀ 15 ਅਗਸਤ 2025। ਟਾਈਮ ਜਿਹੜਾ ਸਵੇਰ ਦੇ 9 ਵਜੇ ਨੇ ਹਨਾ, ਤਾਂ ਵੀ ਜਿਹੜੀ ਯਾਰ ਧੁੱਪ ਆ ਬਹੁਤ ਜ਼ਿਆਦਾ ਹੋ ਚੁੱਕੀ ਆ ਤੇ ਕਾਫੀ ਗਰਮੀ ਆ ਹਨਾ। ਤੇ ਜਿਵੇਂ ਆਹ ਸੰਗਤਾਂ ਤੁਸੀਂ ਦੇਖ ਰਹੇ ਹੋ ਨਾ, ਟੈਂਪੂ ਦੇ ਵਿੱਚ ਬੈਠ ਕੇ ਜਾ ਰਹੀਆਂ ਨੇ, ਕਿਉਂਕਿ ਜਿਹੜੀ ਇੱਥੋਂ ਮੰਦਿਰ ਦੀ ਦੂਰੀ ਆ ਖਾਸੀ ਆ, ਇਸ ਕਰਕੇ ਸੰਗਤਾਂ ਟੈਂਪੂ ਦੇ ਵਿੱਚ ਬੈਠ ਕੇ ਜਾ ਰਹੀਆਂ ਨੇ ਕਿਉਂਕਿ ਗਰਮੀ ਜ਼ਿਆਦਾ ਆ। ਤੇ ਜਿਹੜੇ ਆ ਤੁਸੀਂ ਟੈਂਟ ਲੱਗੇ ਹੋਏ ਦੇਖ ਰਹੇ ਹੋ, ਇਹ ਸਾਰੇ ਹਨਾ ਜਿਹੜੇ ਉਰੇ ਭੰਡਾਰੇ ਲੱਗੇ ਹੋਏ ਨੇ, ਜਿਨ੍ਹਾਂ ਨੂੰ ਆਪਾਂ ਪੰਜਾਬੀ ਦੇ ਵਿੱਚ ਲੰਗਰ ਕਹਿ ਦਿੰਦੇ ਆ। ਤੇ ਇਹ ਕਾਫੀ ਜ਼ਿਆਦਾ ਜਾਣੀ ਕਿ ਇਹ ਸਾਰੇ ਰੋਡ ਦੇ ਉੱਪਰ ਬਣੇ ਲੱਗੇ ਹੋਏ ਨੇ ਲੰਗਰ ਹਨਾ। ਤੇ ਆਪਣੇ ਆ ਜਿਹੜੇ ਤੁਸੀਂ ਸੱਜੇ ਪਾਸੇ ਦੇਖ ਰਹੇ ਹੋ, ਇਹ ਵੀ ਹਨਾ ਜਿਹੜਾ ਲੰਗਰ ਲੱਗਿਆ ਹੋਇਆ, ਤੇ ਉਹ ਜਿਹੜਾ ਅੱਗੇ ਤੁਸੀਂ ਟੈਂਟ ਦੇਖ ਰਹੇ ਹੋ ਇਸੇ ਸਾਈਡ, ਉਹ ਵੀ ਜਿਹੜਾ ਉਹ ਲੰਗਰ ਲੱਗਿਆ ਹੋਇਆ। ਤੇ ਇੱਧਰ ਆਪਣੇ ਖੱਬੇ ਪਾਸੇ ਵੀ ਆ ਤੁਸੀਂ ਦੇਖ ਰਹੇ ਹੋ ਜਿਹੜਾ, ਇਹ ਵੀ ਲੰਗਰ ਦਾ ਹੀ ਟੈਂਟ ਲੱਗਿਆ ਹੋਇਆ। ਤੇ ਜਿਹੜੇ ਤੁਸੀਂ ਇਹ ਰੋਡ ਦੇ ਉੱਪਰ ਦੇਖੋਗੇ ਹਨਾ, ਤਕਰੀਬਨ ਦੇਖ ਲਓ 4-5 ਕਿਲੋਮੀਟਰ ਪਹਿਲਾਂ ਹੀ ਜਿਹੜੇ ਇਹ ਲੰਗਰ ਸਟਾਰਟ ਹੋ ਗਏ ਨੇ। ਤੇ ਆਹ ਜਿਹੜਾ ਤੁਸੀਂ ਲੰਗਰ ਦੇਖ ਰਹੇ ਹੋ ਲੱਗਿਆ ਹੋਇਆ, ਇਹ ਲੱਗਿਆ ਹੋਇਆ ਜੀ ਕੜ੍ਹੀ ਚੌਲਾਂ ਦਾ ਲੰਗਰ। ਤੇ ਇੱਧਰ ਪਿਆਰ ਨਾਲ ਬੈਠ ਕੇ ਜਿਹੜਾ ਸੰਗਤਾਂ ਹਨਾ ਲੰਗਰ ਨੂੰ ਛਕ ਰਹੀਆਂ ਨੇ। ਤੇ ਇੱਧਰੋਂ ਜਿਹੜੀ ਉਹ ਸਾਹਮਣੇ ਤੁਸੀਂ ਗੱਡੀ ਦੇਖ ਰਹੇ ਹੋ, ਉਹਦੇ ਵਿੱਚ ਸੰਗਤਾਂ ਹਨਾ ਜਿਹੜੀਆਂ ਮੰਦਿਰ ਦੇ ਦਰਸ਼ਨ ਕਰਨ ਤੋਂ ਬਾਅਦ ਵਾਪਸ ਜਾ ਰਹੀਆਂ ਨੇ ਆਪਣੇ ਘਰਾਂ ਨੂੰ। ਤੇ ਇੱਧਰ ਸਾਹਮਣੇ ਆਹ ਬਾਈ ਜਿਹੜਾ ਤੁਸੀਂ ਦੇਖ ਰਹੇ ਹੋ, ਇਹ ਸੰਗਤਾਂ ਨੂੰ ਬੜੇ ਪਿਆਰ ਸਤਿਕਾਰ ਨਾਲ ਬੁਲਾ ਰਿਹਾ ਕਿ ਆਓ ਤੇ ਲੰਗਰ ਛਕੋ। ਤੇ ਇੱਧਰ ਤੁਸੀਂ ਦੇਖ ਰਹੇ ਹੋ ਹਲਵਾਈਆਂ ਦੁਆਰਾ ਜਿਹੜਾ ਭੋਜਨ ਤਿਆਰ ਕੀਤਾ ਜਾ ਰਿਹਾ ਹਨਾ, ਕਈ ਪ੍ਰਕਾਰ ਦਾ ਜਿਹੜਾ ਇੱਥੇ ਭੋਜਨ ਤਿਆਰ ਕੀਤਾ ਜਾ ਰਿਹਾ। ਤੇ ਆਹ ਸਾਰੇ ਹਲਵਾਈ ਲੱਗੇ ਹੋਏ ਨੇ ਹਨਾ ਭੋਜਨ ਤਿਆਰ ਕਰਨ ਦੇ ਲਈ। ਤੇ ਉਹ ਸਾਰਾ ਜਿਹੜਾ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ ਸਾਰਾ ਰਾਸ਼ਨ ਪਿਆ, ਤੇ ਇੱਧਰ ਗੈਸ ਚੁੱਲ੍ਹਿਆਂ ਦੇ ਉੱਤੇ ਇਹ ਸਾਰਾ ਭੋਜਨ ਬਣਾ ਰਹੇ ਨੇ। ਤੇ ਇੱਧਰ ਆਹ ਸੰਗਤਾਂ ਬੈਠ ਕੇ ਜਿਹੜਾ ਭੋਜਨ ਆ ਉਹ ਛਕ ਰਹੀਆਂ ਨੇ। ਤੇ ਆਹ ਬਾਈ ਜਿਹੜਾ ਹਨਾ ਭੋਜਨ ਆ ਉਹਨੂੰ ਵਰਤਾ ਰਹੇ ਨੇ। ਤੇ ਆਹ ਬਾਈ ਜਿਹੜਾ ਹਨਾ ਥਾਲਾਂ ਦੀ ਸੇਵਾ ਕਰ ਰਿਹਾ, ਥਾਲ ਦੇ ਰਿਹਾ ਸੰਗਤਾਂ ਨੂੰ।
ਤੇ ਉਹ ਬਾਈ ਸਾਹਮਣੇ ਆਪਣੇ ਬਲੌਗ ਦੇ ਵਿੱਚ ਹੱਥ ਹਿਲਾ ਰਹੇ ਨੇ ਹਨਾ। ਤੇ ਜਿਹੜੇ ਇਹ ਬੜੀ ਪਿਆਰ ਨਾਲ ਜਿਹੜਾ ਇਹ ਲੰਗਰ ਬਾਈ ਵਰਤਾ ਰਹੇ ਨੇ ਨਾ। ਤੇ ਇਹ ਬਾਈ ਜਿਹੜੇ ਹੈਗੇ ਨੇ ਹਨਾ, ਬੁਲੰਦਸ਼ਹਿਰ ਤੋਂ, ਯੂਪੀ ਤੋਂ ਇਹਨਾਂ ਨੇ ਲੰਗਰ ਲਗਾਇਆ ਹੋਇਆ ਉਰੇ ਆ ਕੇ ਹਨਾ। ਤੇ ਇਹਨਾਂ ਨੇ ਆਪਣੀ ਉਹ ਪੂਰੀ ਕਮੇਟੀ ਬਣਾਈ ਹੋਈ ਆ। ਤੇ ਆਹ ਬਾਈ ਆ ਜਿਹੜਾ ਅਨਿਲ ਚੌਧਰੀ, ਇਹ ਬਾਈ ਹਨਾ ਇਹਨਾਂ ਦੀ ਕਮੇਟੀ ਦਾ ਜਿਹੜਾ ਪ੍ਰਧਾਨ ਆ। ਤੇ ਇਹਨਾਂ ਨੇ ਕਮੇਟੀ ਦੁਆਰਾ ਜਿਹੜਾ ਇਹ ਲੰਗਰ ਇੱਥੇ ਲਗਾਇਆ ਗਿਆ। ਗਰਮੀ ਬਹੁਤ ਜ਼ਿਆਦਾ, ਬਾਈਆਂ ਨੇ ਟੈਂਟ ਦੇ ਵਿੱਚ ਕੂਲਰ ਵੀ ਲਗਾਇਆ ਹੋਇਆ ਹਨਾ। ਤੇ ਆਹ ਸੰਗਤਾਂ ਹਨਾ ਭੋਜਨ ਆਪਣੇ ਥਾਲਾਂ ਦੇ ਵਿੱਚ ਪਵਾ ਕੇ ਇੱਧਰ ਬੈਠ ਕੇ ਜਿਹੜਾ ਉਹ ਛਕ ਰਹੀਆਂ ਨੇ। ਸੰਗਤਾਂ ਲਈ ਵੀ ਦੇਖੋ ਪੱਖੇ ਤੇ ਕੂਲਰ ਲਗਾਏ ਗਏ ਨੇ, ਕਿਉਂਕਿ ਯਾਰ ਗਰਮੀ ਜ਼ਿਆਦਾ ਆ ਹਨਾ। ਤੇ ਬਹੁਤ ਪਿਆਰ ਸਤਿਕਾਰ ਨਾਲ ਜਿਹੜੀਆਂ ਸੰਗਤਾਂ ਉਹ ਭੋਜਨ ਛਕ ਰਹੀਆਂ ਨੇ। ਤੇ ਇੱਧਰ ਬਾਈ ਹਨਾ ਫੋਟੋ ਕਰਾ ਰਹੇ ਨੇ, ਇੱਧਰ ਗੋਰਖਨਾਥ ਜੀ ਦੀ ਫੋਟੋ ਦੇ ਨਾਲ ਹਨਾ ਬਾਈ ਬੈਠ ਕੇ ਉਹਦੇ ਸਾਹਮਣੇ ਫੋਟੋਆਂ ਕਰਾ ਰਹੇ ਨੇ। ਤੇ ਆਜੋ ਹੁਣ ਆਪਾਂ ਚੱਲਦੇ ਹਾਂ ਇੱਥੋਂ ਅੱਗੇ, ਦਿਖਾਉਂਦੇ ਹਾਂ ਤੁਹਾਨੂੰ ਪੂਰਾ ਮੇਲਾ। ਤੇ ਆਹ ਦੇਖੋ ਸਾਹਮਣੇ ਤੁਸੀਂ, ਬੜੇ ਸਤਿਕਾਰ ਨਾਲ ਹਨਾ ਹੱਥ ਜੋੜ ਕੇ ਸੰਗਤਾਂ ਨੂੰ ਬੇਨਤੀ ਕਰਦੇ ਨੇ ਵੀ ਆਓ ਤੇ ਲੰਗਰ ਛਕੋ। ਆਹ ਬਾਈ ਬਹੁਤ ਪਿਆਰ ਨਾਲ ਤੇ ਖੁਸ਼ੀ-ਖੁਸ਼ੀ ਸੰਗਤਾਂ ਨੂੰ ਕਹਿ ਰਹੇ ਨੇ ਕਿ ਆਓ ਤੇ ਲੰਗਰ ਛਕੋ। ਤੇ ਇਹ ਸਾਰੇ ਬਾਈ ਹਨਾ ਲੰਗਰ ਦੀ ਸੇਵਾ ਦੇ ਵਿੱਚ ਲੱਗੇ ਹੋਏ ਨੇ। ਤੇ ਇੱਧਰ ਹਨਾ ਬੋਰਡ ਦੇ ਉੱਤੇ ਇਹਨਾਂ ਦੀ ਕਮੇਟੀ ਦਾ ਪੂਰਾ ਨਾਮ ਲਿਖਿਆ ਗਿਆ, ਜੈ ਬਾਬਾ ਜਾਹਰਵੀਰ ਮੌਸਮਗੜ੍ਹ ਸੇਵਾ ਸਮਿਤੀ। ਇਹ ਇਹਨਾਂ ਦੀ ਜਿਹੜੀ ਕਮੇਟੀ ਬਣਾਈ ਹੋਈ ਆ ਬਾਈਆਂ ਦੀ ਹਨਾ, ਉਹਦਾ ਪੂਰਾ ਨਾਮ ਆਹ ਸਾਹਮਣੇ ਤੁਸੀਂ ਬੋਰਡ ਦੇ ਉੱਤੇ ਲਿਖਿਆ ਦੇਖ ਸਕਦੇ ਹੋ। ਤੇ ਆਹ ਸਾਹਮਣੇ ਤੁਸੀਂ ਦੇਖ ਰਹੇ ਹੋ ਰਾਜਸਥਾਨ ਦੀ ਸ਼ਾਨ ਊਂਠ। ਤੇ ਹਲੇ ਵੀ ਹਨਾ ਕੁਝ ਕੁ ਲੋਕ ਨੇ ਜਿਹੜੇ ਹਨਾ ਊਂਠਾਂ ਤੇ ਰੇਹੜਿਆਂ ਦੇ ਉੱਤੇ ਜਿਹੜਾ ਸਮਾਨ ਇੱਥੇ ਢੋਇਆ ਜਾਂਦਾ, ਲੇਕਿਨ ਜ਼ਿਆਦਾਤਰ ਗੱਡੀਆਂ ਦੇ ਵਿੱਚ ਹਨਾ, ਟੈਂਪੂਆਂ ਦੇ ਉੱਤੇ ਜਿਹੜਾ ਸਮਾਨ ਢੋਇਆ ਜਾਂਦਾ। ਲੇਕਿਨ ਫਿਰ ਵੀ ਤੁਹਾਨੂੰ ਥੋੜ੍ਹੇ ਲੋਕ ਹਨਾ ਊਂਠਾਂ ਦੇ ਉੱਤੇ ਐਵੇਂ ਸਮਾਨ ਢੋਂਦੇ ਦਿਖ ਜਾਣਗੇ। ਤੇ ਸਾਹਮਣੇ ਹਨਾ ਸੁਖਪ੍ਰੀਤ ਆ ਰਿਹਾ ਆਪਣੀ ਵੱਲ। ਤੇ ਜਿਹੜੀਆਂ ਸੰਗਤਾਂ ਤੁਸੀਂ ਦੇਖ ਰਹੇ ਹੋ ਹਨਾ, ਇਹ ਸਾਰੀਆਂ ਜਿਹੜੀਆਂ ਉਹ ਮੰਦਿਰ ਦੇ ਦਰਸ਼ਨ ਕਰਕੇ ਵਾਪਸ ਆ ਰਹੀਆਂ ਨੇ। ਤੇ ਆਜੋ ਹੁਣ ਆਪਾਂ ਮੰਦਿਰ ਦੀ ਵੱਲ ਚੱਲਦੇ ਹਾਂ ਹਨਾ, ਤੇ ਕਰਵਾਉਂਦੇ ਹਾਂ ਤੁਹਾਨੂੰ ਜਾਹਰਵੀਰ ਗੋਗਾ ਜੀ ਦੇ ਮੰਦਿਰ ਦੇ ਦਰਸ਼ਨ।
ਸਾਹਮਣੇ ਬੋਰਡ ਆ ਗਿਆ ਗੁੱਗਾ ਮੈੜੀ ਦਾ, ਤੇ ਇੱਧਰ ਇਸ ਤਰ੍ਹਾਂ ਦੀਆਂ ਸਾਰੀਆਂ ਹਲਵਾਈ ਦੀਆਂ ਦੁਕਾਨਾਂ ਲੱਗੀਆਂ ਨੇ ਨਾ, ਜਿਵੇਂ ਸਾਹਮਣੇ ਜਲੇਬੀ, ਪਕੌੜੇ, ਸਮੋਸੇ, ਸਾਰਾ ਉਵੇਂ ਦਾ ਹੀ ਜਿਵੇਂ ਆਪਣੇ ਪਿੰਡਾਂ ਦੇ ਵਿੱਚ ਮੇਲੇ ਲੱਗਦੇ ਨੇ, ਸਾਰਾ ਉਵੇਂ ਦਾ ਹੀ ਦ੍ਰਿਸ਼ ਆ ਹਨਾ, ਬਿਲਕੁਲ ਉਵੇਂ ਦਾ ਹੀ ਮੇਲਾ ਭਰਿਆ ਹੋਇਆ ਇਹ। ਤੇ ਜਾਣੀ ਕਿ ਆਪਣੇ ਪਿੰਡਾਂ ਵਾਲਿਆਂ 'ਚ ਥੋੜ੍ਹਾ ਜਿਹਾ ਇਕੱਠ ਘੱਟ ਹੁੰਦਾ ਤੇ ਇੱਥੇ ਬਹੁਤ ਜ਼ਿਆਦਾ ਇਕੱਠ ਆ। ਤੇ ਆਹ ਦੇਖੋ, ਇੱਧਰ ਵੀ ਉਵੇਂ ਦੀਆਂ ਦੁਕਾਨਾਂ ਬਣੀਆਂ ਹੋਈਆਂ ਨੇ, ਬ੍ਰੈਡ ਪਕੌੜੇ, ਲੱਡੂ, ਸਾਰਾ ਹਨਾ, ਐਵੇਂ ਦੀਆਂ ਦੁਕਾਨਾਂ ਬਣੀਆਂ ਹੋਈਆਂ ਨੇ। ਤੇ ਇੱਧਰ ਆ ਪ੍ਰਸ਼ਾਦ ਵੀ ਮਿਲਦਾ ਉਰੋਂ ਹਨਾ।
ਤੇ ਮੱਥਾ ਟੇਕਣ ਲਈ ਤੁਸੀਂ ਇੱਥੋਂ ਪ੍ਰਸ਼ਾਦ ਲੈ ਕੇ ਜਾ ਸਕਦੇ ਹੋ। ਤੇ ਆਹ ਦੇਖੋ ਭੀੜ ਤੁਸੀਂ ਦੇਖ ਸਕਦੇ ਹੋ, ਉਹ ਸਾਹਮਣੇ ਬੱਸਾਂ ਖੜੀਆਂ ਨੇ ਤੇ ਇੱਧਰ ਸਾਹਮਣੇ ਗੇਟ ਆ ਚੁੱਕਿਆ ਨਾ ਗੋਗਾ ਮੈੜੀ ਦਾ। ਸ਼੍ਰੀ ਗੋਗਾ ਜੀ ਸੇਵਾ ਸਮਿਤੀ ਗੋਗਾ ਮੈੜੀ ਧਰਮਸ਼ਾਲਾ। ਆ ਧਰਮਸ਼ਾਲਾ ਜੀ ਜਿਹਦੇ ਵਿੱਚ ਲੋਕ ਆਰਾਮ ਕਰ ਰਹੇ ਨੇ। ਤੇ ਐਵੇਂ ਦੀ ਤੁਹਾਨੂੰ ਹਲਵਾਈਆਂ ਦੀਆਂ ਦੁਕਾਨਾਂ ਬਹੁਤ ਜ਼ਿਆਦਾ ਮਿਲ ਜਾਣਗੀਆਂ ਨਾ, ਜਿੱਥੇ ਕਿ ਸਾਰਾ ਪ੍ਰਸ਼ਾਦ ਦਾ ਸਮਾਨ ਮਿਲ ਜਾਂਦਾ। ਤੇ ਆ ਜਿਵੇਂ ਬੋਰਡ ਆਇਆ ਹਨਾ, ਅਗਰਵਾਲ ਧਰਮਸ਼ਾਲਾ ਗੋਗਾ ਮੈੜੀ, ਐਵੇਂ ਦੀਆਂ ਧਰਮਸ਼ਾਲਾ ਤੁਹਾਨੂੰ ਗੋਗਾ ਮੈੜੀ ਦੇ ਬਿਲਕੁਲ ਨਜ਼ਦੀਕ ਵੀ ਮਿਲ ਜਾਣਗੀਆਂ ਬਹੁਤ ਜ਼ਿਆਦਾ।
ਜਿਹੜਾ ਤੁਸੀਂ ਟੈਂਟ ਥੱਲੇ ਇਕੱਠ ਦੇਖ ਰਹੇ ਹੋ, ਇਹ ਸਾਰੀ ਸੰਗਤ ਮੰਦਿਰ ਦੇ ਦਰਸ਼ਨ ਕਰਨ ਦੇ ਲਈ ਪਹੁੰਚੀ ਹੋਈ ਆ ਹਨਾ। ਇਕੱਠ ਬਹੁਤ ਜ਼ਿਆਦਾ, ਇੰਨੀ ਗਰਮੀ ਦੇ ਵਿੱਚ ਵੀ ਹਨਾ ਬਹੁਤ ਭਾਰੀ ਗਿਣਤੀ ਦੇ ਵਿੱਚ ਜਿਹੜੀਆਂ ਸੰਗਤਾਂ ਇੱਥੇ ਮੰਦਿਰ ਦੇ ਦਰਸ਼ਨ ਕਰਨ ਪਹੁੰਚੀਆਂ ਹੋਈਆਂ ਨੇ। ਤੇ ਗਰਮੀ ਦੇ ਕਾਰਨ ਹਨਾ ਟੈਂਟ ਦੇ ਵਿੱਚ ਜਿਹੜੇ ਉਹ ਪੱਖੇ ਲਗਾਏ ਗਏ ਨੇ। ਆਹ ਤੁਸੀਂ ਦੇਖੋ, ਉੱਥੋਂ ਲਾਈਨ ਘੁੰਮ ਘੁਮਾ ਕੇ ਹਨਾ ਇੱਥੋਂ ਦੀ ਫੇਰ ਅੱਗੇ ਜਿਹੜਾ ਉਹ ਮੰਦਿਰ ਦੀ ਵੱਲ ਜਾਣਾ ਪੈਂਦਾ ਵਾ। ਤੇ ਆਹ ਸਾਹਮਣੇ ਜਾਹਰਵੀਰ ਗੋਗਾ ਜੀ ਦਾ ਜਿਹੜਾ ਮੰਦਿਰ ਆ ਉਹ ਬਣਿਆ ਹੋਇਆ ਹਨਾ। ਤੇ ਆਜੋ ਆਪਾਂ ਵੀ ਲਾਈਨ ਦੇ ਵਿੱਚ ਲੱਗ ਕੇ ਤੁਹਾਨੂੰ ਕਰਵਾਉਂਦੇ ਆ ਜਾਹਰਵੀਰ ਗੋਗਾ ਜੀ ਦੇ ਮੰਦਿਰ ਦੇ ਦਰਸ਼ਨ। ਆਪਾਂ ਮੰਦਿਰ ਦੇ ਬਿਲਕੁਲ ਨਜ਼ਦੀਕ ਪਹੁੰਚ ਚੁੱਕੇ ਹਾਂ ਹਨਾ। ਤੇ ਇੱਥੇ ਤੱਕ ਪਹੁੰਚਣ ਦੇ ਲਈ ਆਪਾਂ ਨੂੰ 3 ਤੋਂ 4 ਘੰਟੇ ਲੱਗ ਗਏ ਨੇ। ਤੇ ਭੀੜ ਦੇਖੋ ਬਹੁਤ ਜ਼ਿਆਦਾ ਹਨਾ। ਪਿੱਛੇ ਮੈਂ ਤੁਹਾਨੂੰ ਦਿਖਾਉਣਾ, ਲਾਈਨ ਬਹੁਤ ਲੰਬੀ ਲੱਗੀ ਹੋਈ ਆ।
ਮੰਦਿਰ ਦੇ ਬਿਲਕੁਲ ਉੱਪਰ ਦੀ ਗੇੜਾ ਕੱਢ ਕੇ ਫਿਰ ਆਪਾਂ ਨੂੰ ਆਉਣਾ ਪਿਆ ਇੱਧਰ ਹਨਾ। ਤੇ ਹੁਣ ਆਪਾਂ ਸਾਹਮਣੇ ਗੇਟ ਦੇ ਵਿੱਚ ਦੀ ਐਂਟਰ ਕਰਾਂਗੇ ਤੇ ਉੱਥੋਂ ਹੀ ਐਗਜ਼ਿਟ ਆ।
जय बाबा की भाई, सारे भैया ना भाई हरियाणा से आ रहे हैं हम, ये भैया पंजाब से आ रखे हैं, बाबा के दर्शन करने आए हैं।
ਹਾਂਜੀ, ਆ ਹਰਿਆਣੇ ਤੋਂ ਬਾਈ ਆਇਆ ਸੀ, ਇਹ ਕਹਿੰਦਾ ਮੈਨੂੰ ਜ਼ਰੂਰ ਬੁਲਾਓ ਚਲਿਓ, ਮੈਂ ਕਿਹਾ ਆ ਜਾ ਭਾਈ। ਇੱਥੋਂ ਐਂਟਰੀ ਹੁੰਦੀ ਹੈ ਜੀ ਗੇਟ ਤੋਂ। ਤੇ ਇੱਥੇ ਜਿਹੜਾ ਆਪਾਂ ਪ੍ਰਸ਼ਾਦ ਲੈ ਕੇ ਆਣਾ, ਆਹ ਫੜ ਕੇ ਇੱਕ ਨਾ ਇੱਧਰ ਰੱਖ ਦਿੰਦੇ ਨੇ ਹਨਾ। ਇੱਧਰ ਉਹ ਸਾਹਮਣੇ ਬਣਿਆ ਹੋਇਆ ਮੰਦਿਰ।
ਦੇਖੋ ਇਹਨਾਂ ਦਾ ਪਰੇ। ਇਹ ਆ ਜੀ ਮੰਦਿਰ, ਭੀੜ ਤੁਸੀਂ ਦੇਖ ਸਕਦੇ ਹੋ ਕਿੰਨੀ ਆ।
आराम से भैया, धक्का मत मारो, आराम आराम से। कैमरा में देख रहे कितनी आराम से करवा रहे हो।
ਤੇ ਮੰਦਿਰ ਦੇ ਬਿਲਕੁਲ ਗੇਟ ਤੇ ਪਹੁੰਚ ਚੁੱਕੇ ਆ।
हाँ, ठीक है।
ਤੇ ਜਿਹੜਾ ਤੁਹਾਨੂੰ ਮੰਦਿਰ ਦੇ ਆਪਾਂ ਨੇ ਦਰਸ਼ਨ ਕਰਾ ਦਿੱਤੇ ਨੇ, ਤੇ ਹੁਣ ਆਪਾਂ ਮੰਦਿਰ ਤੋਂ ਦਰਸ਼ਨ ਕਰਕੇ ਬਾਹਰ ਦੀ ਵੱਲ ਜਾ ਰਹੇ ਹਾਂ। ਗੁੱਗਾ ਮੈੜੀ ਮੰਦਿਰ ਦੇ ਦਰਸ਼ਨ ਕਰਨ ਤੋਂ ਬਾਅਦ ਆਪਾਂ ਆ ਚੁੱਕੇ ਹਾਂ ਵਾਪਸ, ਤੇ ਹੁਣ ਆਪਾਂ ਜਾਵਾਂਗੇ ਗੋਰਖਨਾਥ ਦੇ ਟਿੱਲੇ ਦੀ ਵੱਲ, ਹਨਾ।
ਜਦੋਂ ਆਪਾਂ ਗੋਰਖਨਾਥ ਜੀ ਦੇ ਟਿੱਲੇ ਦੀ ਵੱਲ ਜਾਂਦੇ ਹਾਂ ਤਾਂ ਰਸਤੇ ਦੇ ਵਿੱਚ ਐਵੇਂ ਦਾ ਬਾਜ਼ਾਰ ਬਣਿਆ ਹੋਇਆ, ਐਵੇਂ ਦੀਆਂ ਦੁਕਾਨਾਂ ਨੇ ਜਿਹੜੀਆਂ ਸਾਰੀਆਂ ਬਣੀਆਂ ਹੋਈਆਂ ਨੇ। ਤੇ ਆਹ ਜਿਹੜੀਆਂ ਸੰਗਤਾਂ ਤੁਸੀਂ ਦੇਖ ਰਹੇ ਹੋ ਵਾਪਸ ਆਉਂਦੀਆਂ, ਇਹ ਗੋਰਖਨਾਥ ਜੀ ਦੇ ਟਿੱਲੇ ਤੇ ਦਰਸ਼ਨ ਕਰਕੇ ਵਾਪਸ ਆਪਣੇ ਘਰਾਂ ਨੂੰ ਜਾ ਰਹੀਆਂ ਨੇ।
ਤੇ ਆਹ ਰਸਤੇ ਦੇ ਵਿੱਚ ਰੇਲਵੇ ਟਰੈਕ ਆਉਂਦਾ ਤੇ ਇਹਦਾ ਹੁਣੇ ਹੁਣੇ ਫਾਟਕ ਬੰਦ ਹੋਇਆ।
ਇੱਥੇ ਵੀ ਲੋਕ ਹਨਾ, ਜਦੋਂ ਫਾਟਕ ਲੱਗਦਾ, ਟ੍ਰੇਨਾਂ ਗੁਜ਼ਰਦੀਆਂ ਤਾਂ ਐਵੇਂ ਹੀ ਲੋਕ ਹਨਾ ਪਾਰ ਕਰਦੇ ਨੇ। ਆਹ ਦੇਖ ਲਓ, ਤਾਂ ਹੀ ਇੱਧਰ ਜਿਹੜੇ ਪੁਲਿਸ ਕਰਮੀ ਲਗਾਏ ਗਏ ਨੇ ਇਹਨਾਂ ਨੂੰ ਰੋਕਣ ਦੇ ਲਈ ਹਨਾ।
ਤੇ ਇੱਧਰ ਹਨਾ ਠੰਡੇ ਪਾਣੀ ਦੀ ਛਬੀਲ ਲੱਗੀ ਹੋਈ ਆ। ਗਰਮੀ ਬਹੁਤ ਜ਼ਿਆਦਾ ਤੇ ਲੋਕ ਪਾਣੀ ਪੀਣ ਦੇ ਲਈ ਰੁਕੇ ਹੋਏ ਨੇ। ਬਹੁਤ ਜ਼ਿਆਦਾ ਗਰਮੀ ਹੋਣ ਦੇ ਕਾਰਨ ਪਾਣੀ ਦੀਆਂ ਜਿਹੜੀਆਂ ਛਬੀਲਾਂ ਐਵੇਂ ਦੀਆਂ ਰਸਤਿਆਂ ਦੇ ਵਿੱਚ ਬਹੁਤ ਜ਼ਿਆਦਾ ਲੱਗੀਆਂ ਹੋਈਆਂ ਨੇ।
ਤਿਵਾਰੀ ਮੂਰਤੀ ਕਲਾ ਕੇਂਦਰ, ਤੇ ਇੱਥੇ ਆ ਸਾਰੀਆਂ ਮੂਰਤੀਆਂ ਨੇ, ਤੁਸੀਂ ਇੱਥੋਂ ਮੂਰਤੀ ਖਰੀਦ ਕੇ ਲੈ ਕੇ ਜਾ ਸਕਦੇ ਹੋ ਨਾ। ਹਾਂ, ਗੋਰਖਨਾਥ ਜੀ ਦੇ ਟਿੱਲੇ ਦੇ ਬਿਲਕੁਲ ਆਪਾਂ ਮੇਨ ਗੇਟ ਦੇ ਉੱਪਰ ਪਹੁੰਚ ਚੁੱਕੇ ਆ ਨਾ। ਤੇ ਆ ਬਣਿਆ ਹੋਇਆ ਮੇਨ ਗੇਟ ਹੈ ਨਾ, ਤੇ ਇੱਥੋਂ ਆਪਾਂ ਐਂਟਰੀ ਕਰਨ ਜਾ ਰਹੇ ਹਾਂ। ਤੇ ਆ ਜਿਹੜੇ ਲੋਕ ਇੱਥੇ ਮੇਨ ਗੇਟ ਤੇ ਆ ਕੇ ਮੱਥਾ ਟੇਕਦੇ ਨੇ ਨਾ, ਤੇ ਕਈ ਲੋਕ ਇੱਥੋਂ ਡੰਡੌਤ ਕਰਕੇ ਵੀ ਜਾਂਦੇ ਨੇ ਹਨਾ। ਤੇ ਮੇਨ ਗੇਟ ਦੇ ਅੰਦਰ ਵੜਦੇ ਹੀ ਐਵੇਂ ਦਾ ਬਾਜ਼ਾਰ ਬਣਿਆ ਹੋਇਆ ਸਾਰਾ, ਬਹੁਤ ਦੁਕਾਨਾਂ ਬਣੀਆਂ ਹੋਈਆਂ ਨੇ ਪ੍ਰਸ਼ਾਦ ਦੀਆਂ ਨਾ। ਤੇ ਆ ਵੀ ਦੁਕਾਨ ਬਣੀ ਹੋਈ ਆ ਪ੍ਰਸ਼ਾਦ ਦੀ ਹੈ ਨਾ। ਤੇ ਇੱਥੋਂ ਤੁਸੀਂ ਪ੍ਰਸ਼ਾਦ ਲੈ ਕੇ ਅੰਦਰ ਜਾ ਸਕਦੇ ਹੋ ਨਾ। ਤੇ ਆਹ ਬਾਈ ਜੀ ਨਾਲ ਆਪਾਂ ਨੇ ਗੱਲਬਾਤ ਕੀਤੀ ਹੈ, ਕਹਿੰਦੇ ਵੀ ਤਕਰੀਬਨ ਹਨਾ ਜਿਹੜਾ ਸਾਰਾ ਸਾਲ ਤਕਰੀਬਨ ਸੰਗਤਾਂ ਇੱਥੇ ਆਉਂਦੀਆਂ ਰਹਿੰਦੀਆਂ ਨੇ ਹਰੇਕ ਸਟੇਟ ਤੋਂ। ਤੇ ਨੌਮੀ ਜਦੋਂ ਇਹ ਮੇਲਾ ਹੁੰਦਾ ਤਾਂ ਇੱਥੇ ਬਹੁਤ ਜ਼ਿਆਦਾ ਇਕੱਠ ਹੁੰਦਾ। ਆਹ ਤੁਸੀਂ ਦੇਖ ਰਹੇ ਹੋ। ਬਾਈ, ਤੁਸੀਂ ਤਾਂ ਰਾਜਸਥਾਨ ਦੇ ਹੀ ਹੋ ਨਾ? ਹੈ ਨਾ ਜੀ? ਕੀ ਨਾਮ ਹੈ ਜੀ ਆਪਣਾ? आपकी दुकान तो पक्की यहीं रहती है ना? ਹਾਂ, ਇਹ ਬਾਈ ਜਿਹੜੇ ਇਹ ਭਾਈ ਨੇ, ਇਹਨਾਂ ਦੀ ਦੁਕਾਨ ਇੱਥੇ ਤਕਰੀਬਨ ਪੱਕੀ ਹੋ ਰਹਿੰਦੀ ਆ। ਸਾਰਾ ਸਾਲ ਕਹਿੰਦੇ ਵੀ ਸੰਗਤਾਂ ਆਉਂਦੀਆਂ ਰਹਿੰਦੀਆਂ ਨੇ ਹਨਾ। ਤੇ ਆ ਜੀ ਬਣਿਆ ਹੋਇਆ ਮੰਦਿਰ ਹਨਾ। ਤੇ ਭੀੜ ਤੁਸੀਂ ਇੱਥੇ ਵੀ ਦੇਖ ਸਕਦੇ ਹੋ ਨਾ, ਬਹੁਤ ਜ਼ਿਆਦਾ। ਹਰ ਇੱਕ ਸਟੇਟ ਤੋਂ ਤਕਰੀਬਨ ਹਨਾ, ਪੰਜਾਬ, ਹਰਿਆਣਾ, ਯੂਪੀ, ਇਹ ਸਾਰੀਆਂ ਸਟੇਟਾਂ ਤੋਂ ਲੋਕ ਇੱਥੇ ਮੱਥਾ ਟੇਕਣ ਆਉਂਦੇ ਨੇ। ਤੇ ਆਹ ਕਬੂਤਰਾਂ ਨੂੰ ਪਾਇਆ ਹੋਇਆ ਦਾਣਾ ਤੇ ਚੁਗ ਰਹੇ ਨੇ ਕਬੂਤਰ ਦਾਣਾ। ਤੇ ਆਹ ਜਿਹੜੀ ਲਾਈਨ ਆ ਹਨਾ, ਇੱਥੇ ਵੀ ਤੁਸੀਂ ਦੇਖ ਸਕਦੇ ਹੋ ਕਿੰਨੀ ਭੀੜ ਆ। ਇੱਥੇ ਦੀ ਹੀ ਜਾ ਕੇ ਮੱਥਾ ਟੇਕਣਾ ਪੈਂਦਾ। ਤੇ ਇੱਥੇ ਦੋ ਲਾਈਨਾਂ ਲੱਗਦੀਆਂ ਨੇ, ਇੱਕ ਉਹ ਪਿੱਛੇ VIP line ਆ, ਤੁਸੀਂ ਉੱਧਰ ਦੀ ਵੀ ਜਾ ਸਕਦੇ ਹੋ ਜੇਕਰ ਤੁਸੀਂ ਇਕੱਠ ਦੇ ਵਿੱਚ ਨਹੀਂ ਜਾਣਾ ਚਾਹੁੰਦੇ। ਤੇ ਆਹ ਦੇਖੋ ਕਿੰਨਾ ਇਕੱਠ ਆ ਜੀ।
ਇਹ ਸਾਰੀਆਂ ਸੰਗਤਾਂ ਆ ਕੇ ਉਰੇ ਹਨਾ ਇਸ਼ਨਾਨ ਵੀ ਕਰਦੀਆਂ ਨੇ। ਇੱਧਰ ਤਲਾਬ, ਜਾਣੀ ਕਿ ਸਰੋਵਰ ਬਣਿਆ ਹੋਇਆ ਮੰਦਿਰ ਦੇ ਬਿਲਕੁਲ ਇੱਧਰਲੀ ਸਾਈਡ। ਤੇ ਆਹ ਦੇਖੋ ਸੰਗਤਾਂ ਦਾ ਹਜੂਮ ਹਨਾ, ਤੇ ਇੱਥੇ ਇਸ਼ਨਾਨ ਵੀ ਕਰਦੀਆਂ ਨੇ ਸੰਗਤਾਂ ਪਹੁੰਚ ਕੇ। ਤੁਹਾਨੂੰ ਦਿਖਾਉਂਦੇ ਆ ਸਾਰਾ ਸਰੋਵਰ। ਤੇ ਹੁਣ ਯਾਰ ਥੋੜਾ ਜਿਹਾ ਬੱਦਲ ਹੋਇਆ ਨਾ, ਗਰਮੀ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਤੇਜ਼ ਧੁੱਪ ਤੀ, ਹੁਣ ਥੋੜੀ ਜਿਹੀ ਰਾਹਤ ਮਿਲੀ ਆ ਕਿਉਂਕਿ ਥੋੜਾ ਜਿਹਾ ਬੱਦਲ ਹੋ ਚੁੱਕਿਆ। ਤੇ ਆਹ ਦੇਖੋ ਉਹ ਸਾਹਮਣੇ ਭੀੜ ਦੇਖੋ ਤੁਸੀਂ, ਤੇ ਇੱਧਰ ਦੀ ਜਾਣਾ ਪੈਂਦਾ ਨਾ ਲਾਈਨ ਦੇ ਵਿੱਚ ਲੱਗ ਕੇ। ਤੇ ਇੱਧਰ ਬਣੇ ਹੋਏ ਨੇ ਹਵਨ ਹਨਾ। ਤੇ ਇੱਧਰ ਲੱਗਿਆ ਹੋਇਆ ਬੋਰਡ, ਪੁਰਸ਼ ਇਸ਼ਨਾਨ ਘਾਟ। ਤੇ ਇਹ ਐਵੇਂ ਜਿਹੜਾ ਇਹ ਸਰੋਵਰ ਬਣਿਆ ਹੋਇਆ ਨਾ, ਤੇ ਇੱਧਰ ਇਹ ਸਾਰੇ ਪਾਸੇ ਤੁਸੀਂ ਉੱਧਰ ਵੀ ਦੇਖ ਸਕਦੇ ਹੋ ਨਹਾਉਣ ਦੇ ਲਈ ਬਣਿਆ ਹੋਇਆ, ਇਸ਼ਨਾਨ ਕਰਨ ਦੇ ਲਈ ਉੱਧਰ ਵੀ ਤੇ ਇੱਧਰ ਵੀ। ਤੇ ਆਹ ਤਲਾਬ ਦੇ ਬਿਲਕੁਲ ਵਿਚਾਲੇ ਮੂਰਤੀ ਬਣੀ ਹੋਈ ਆ, ਉਹ ਸਾਹਮਣੇ ਬਣੀ ਆ ਸ਼ਿਵ ਜੀ ਦੀ ਮੂਰਤੀ। ਤੇ ਐਵੇਂ ਦੀਆਂ ਮੂਰਤੀਆਂ ਬਣੀਆਂ ਹੋਈਆਂ ਨੇ ਤਲਾਬ ਦੇ ਅੰਦਰ ਹਨਾ। ਤੇ ਆਹ ਦੇਖੋ ਲੋਕ ਕਰ ਰਹੇ ਨੇ ਇਸ਼ਨਾਨ। ਤੇ ਜਿਹੜੀਆਂ ਸੰਗਤਾਂ ਉਰੇ ਮੰਦਿਰ ਦੇ ਦਰਸ਼ਨ ਕਰਨ ਪਹੁੰਚਦੀਆਂ ਨੇ ਨਾ, ਉਹ ਜ਼ਰੂਰ ਹਨਾ ਉਰੇ ਇਸ਼ਨਾਨ ਵੀ ਕਰਕੇ ਜਾਂਦੇ ਨੇ। ਜਿਹੜਾ ਇਹ ਮੇਲੇ ਦੇ ਵਿੱਚ ਇਕੱਠ ਆ ਨਾ, ਉਹ ਲਗਾਤਾਰ ਵੱਧਦਾ ਹੀ ਜਾ ਰਿਹਾ ਨਾ। ਤੇ ਇਹ ਜਿਹੜਾ ਮੇਲਾ ਸੀਗਾ 11 ਤਰੀਕ ਤੋਂ ਸਟਾਰਟ ਹੋਇਆ ਸੀਗਾ। ਮੈਂ ਉੱਥੇ ਉਹ ਬਾਈ ਜਿਹੜਾ ਦੁਕਾਨਦਾਰ ਸੀ ਉਹ ਤੋਂ ਪਤਾ ਕਰਿਆ ਹਨਾ। ਤੇ ਨੌਮੀ ਵਾਲੇ ਦਿਨ ਇੱਥੇ ਬਹੁਤ ਜ਼ਿਆਦਾ ਇਕੱਠ ਹੋ ਜਾਣਾ।
ਤੇ ਇੱਧਰ ਇੱਕ ਗੁਫਾ ਬਣੀ ਹੋਈ ਆ ਨਾ, ਤੇ ਦੱਸਿਆ ਜਾਂਦਾ ਕਿ ਗੋਰਖਨਾਥ ਜੀ ਨੇ ਜਿਹੜੀ ਆਪਣੀ ਤਪੱਸਿਆ ਕਰੀ ਤੀ, ਉਹ ਇਸ ਗੁਫਾ ਦੇ ਵਿੱਚ ਕੀਤੀ ਤੀ ਨਾ। ਗੁਫਾ ਦੇ ਆਲੇ ਦੁਆਲੇ ਸਰੋਵਰ ਬਣਿਆ ਹੋਇਆ ਨਾ, ਜਿੱਥੇ ਲੋਕ ਇਸ਼ਨਾਨ ਕਰਕੇ ਜਾਂਦੇ ਨੇ ਉਰੇ ਨੇ। ਤੇ ਆਹ ਇਹ ਜੀ ਗੁਫਾ ਦਾ ਮੂੰਹ ਬਣਾਇਆ ਹੋਇਆ ਇਸ ਤਰ੍ਹਾਂ ਦਾ। ਤੇ ਜਾਣੀ ਕਿ ਐਂਟਰੀ ਗੇਟ ਆ ਇਹ ਹੈ ਨਾ, ਗੁਫਾ ਦੇ ਅੰਦਰ ਐਂਟਰੀ ਕਰਨ ਦਾ। ਤੇ ਇੱਥੇ ਬਹੁਤ ਸੰਗਤਾਂ ਹਨਾ ਜੋ ਦਰਸ਼ਨ ਕਰਨ ਜਾਂਦੀਆਂ ਨੇ ਗੁਫਾ ਦੇ ਅੰਦਰ, ਦਿਖਾਉਂਦੇ ਆ ਤੁਹਾਨੂੰ। ਤੇ ਆਹ ਜਿਹੜੀਆਂ ਦੀਵਾਰਾਂ ਦੇ ਹਨਾ ਕੰਧਾਂ ਦੇ ਉੱਪਰ ਇਸ ਤਰ੍ਹਾਂ ਦੀ ਮੂਰਤੀਆਂ ਬਣਾਈਆਂ ਗਈਆਂ ਨੇ, ਜਾਣੀ ਕਿ ਚਿੱਤਰਕਾਰੀ ਕੀਤੀ ਗਈ ਹੈ ਨਾ। ਤੇ ਆਹ ਜਿਹੜੀ ਆਪਾਂ ਲਾਈਨ ਦੇ ਵਿੱਚ ਜਾ ਰਹੇ ਹਾਂ, ਇਹ ਅੰਦਰ ਐਂਟਰੀ ਕਰਨ ਦਾ ਰਸਤਾ ਹੈ ਨਾ। ਤੇ ਇੱਧਰ ਜਿਹੜੇ ਆਹ ਲੋਕ ਵਾਪਸ ਆ ਰਹੇ ਨੇ, ਦਰਸ਼ਨ ਕਰਕੇ ਵਾਪਸ ਆ ਰਹੇ ਨੇ ਨਾ। ਤੇ ਆਹ ਦੇਖੋ ਇੱਧਰ ਪੂਰੀ ਹੈ ਨਾ ਉਹ ਬਣਾਈ ਹੋਈ ਆ, ਕੰਧਾਂ ਦੇ ਉੱਪਰ ਪੂਰੀ ਚਿੱਤਰਕਾਰੀ ਕਰਕੇ ਮੂਰਤੀਆਂ ਦੀ ਉਹ ਬਣਾਈ ਗਈ ਆ। ਤੇ ਆਹ ਇਹ ਜੀ ਜਿੱਥੇ ਬਾਬਾ ਗੋਰਖਨਾਥ ਜੀ ਨੇ ਬੈਠ ਕੇ ਤਾਂ ਆਪਣੀ ਤਪੱਸਿਆ ਕੀਤੀ ਦੀ ਹੈ ਨਾ। ਤੇ ਦੱਸਿਆ ਜਾਂਦਾ ਨਾ ਪੁਰਾਣੇ ਉਹਨਾਂ 'ਚ, ਪੁਰਾਣੇ ਵੇਦਾਂ 'ਚ ਉਹਨਾਂ 'ਚ ਵੀ ਕੀ ਕਹਿੰਦੇ ਹੁੰਦੇ ਨੇ, ਜਿਹੜੀ ਇਹ ਗੁਰੂ ਗੋਰਖਨਾਥ ਜੀ ਨੇ ਤਪੱਸਿਆ ਕੀਤੀ ਆ ਤਾਂ ਉਹ ਇਸ ਟਿੱਲੇ ਤੇ ਬੈਠੇ ਸੀਗੇ ਨਾ, ਤੇ ਉਰੇ ਬੈਠ ਕੇ ਉਹਨਾਂ ਨੇ ਤਪੱਸਿਆ ਕੀਤੀ ਸੀਗੀ। ਤੇ ਆਹ ਦੇਖੋ ਸੰਗਤਾਂ ਦਾ ਜਿਹੜਾ ਇਕੱਠ ਆ ਉਹ ਕਾਫੀ ਆ ਨਾ। ਤੇ ਇਹ ਜਿਹੜਾ ਸਥਾਨ ਆ ਹਨਾ, ਬਾਬਾ ਗੁਰੂ ਗੋਰਖਨਾਥ ਜੀ ਦੇ ਜਿੱਥੇ ਬੈਠ ਕੇ ਭਗਤੀ ਕੀਤੀ ਸੀ, ਉਹ ਸਥਾਨ ਆ ਜੀ ਇਹ। ਤੇ ਇੱਥੇ ਬੈਠ ਕੇ ਐਵੇਂ ਸੰਗਤਾਂ ਹਨਾ ਮੱਥਾ ਟੇਕਦੀਆਂ ਨੇ। ਆਹ ਦੇਖੋ ਐਵੇਂ ਦਾ ਬਣਿਆ ਹੋਇਆ ਇਹ ਸਥਾਨ ਜਿੱਥੇ ਗੁਰੂ ਗੋਰਖਨਾਥ ਜੀ ਨੇ ਬੈਠ ਕੇ ਜਿਹੜੀ ਉਹ ਆਪਣੀ ਤਪੱਸਿਆ ਕੀਤੀ ਸੀ। ਤੇ ਆਹ ਦੇਖੋ ਸੰਗਤਾਂ ਦਾ ਇਕੱਠ ਹੈ ਨਾ।
सब मजे मारा।
ਚਲੋ ਜੀ, ਚੱਲਦੇ ਆ ਹੁਣ ਆਪਾਂ, ਜਿਹੜੇ ਉਹ ਦਰਸ਼ਨ ਨੇ ਕਰ ਲਏ ਹਨਾ, ਤੇ ਹੁਣ ਆਪਾਂ ਚੱਲਦੇ ਆ ਬਾਹਰ। ਤੇ ਐਵੇਂ ਦੀ ਇਸ ਤਰ੍ਹਾਂ ਦੀ ਹੈ ਨਾ ਜਿਹੜੀ ਚਿੱਤਰਕਾਰੀ, ਜਿਵੇਂ ਮੈਂ ਤੁਹਾਨੂੰ ਆਉਂਦੇ ਹੋਏ ਜਦ ਆਪਾਂ ਗੇਟ ਦੇ ਅੰਦਰ ਐਂਟਰ ਕਰਿਆ ਤੇ ਉਧਰ ਵੀ ਇਸ ਤਰ੍ਹਾਂ ਦੀ ਚਿੱਤਰਕਾਰੀ ਕੀਤੀ ਹੋਈ ਸੀ ਹੈ ਨਾ, ਕੰਧਾਂ ਦੇ ਉੱਤੇ ਹੈ ਨਾ, ਦੀਵਾਰਾਂ ਦੇ ਉੱਤੇ। ਤੇ ਇੱਧਰ ਵੀ ਤੁਸੀਂ ਦੇਖ ਸਕਦੇ ਹੋ। ਤੇ ਆਹ ਜਿਹੜਾ ਗੇਟ ਆ ਨਾ, ਜਦੋਂ ਆਪਾਂ ਐਂਟਰੀ ਗੇਟ ਤੋਂ ਐਂਟਰ ਕਰਦੇ ਆ ਤਾਂ ਆਹ ਜਿਹੜਾ ਰਸਤਾ ਬਣਿਆ ਹੋਇਆ ਇਹ ਇਹਦੇ ਅੰਦਰ ਜਾਣ ਦੇ ਲਈ ਆ। ਤਾਂ ਇੱਥੋਂ ਜਿਹੜਾ ਆਪਾਂ ਦਰਸ਼ਨ ਕਰਨ ਤੋਂ ਬਾਅਦ ਉੱਤੇ ਦੀ ਘੁੰਮ ਕੇ ਇਸ ਤਰ੍ਹਾਂ ਜਿਵੇਂ ਆਹ ਬਾਈ ਆ ਰਹੇ ਨੇ ਵਾਪਸ ਹਨਾ, ਐਵੇਂ ਦਰਸ਼ਨ ਕਰਨ ਤੋਂ ਬਾਅਦ ਮੱਥਾ ਟੇਕ ਕੇ ਲੋਕ ਇਸ ਤਰ੍ਹਾਂ ਵਾਪਸ ਆਉਂਦੇ ਨੇ ਹਨਾ। ਤੇ ਅੱਜ ਦੀ ਵੀਡੀਓ 'ਚ ਆਪਾਂ ਨੇ ਤੁਹਾਨੂੰ ਦਿਖਾਇਆ ਬਾਗੜ ਦਾ ਪੂਰਾ ਮੇਲਾ ਹਨਾ, ਗੁੱਗਾ ਮੈੜੀ ਦਿਖਾਈ ਆਪਾਂ ਨੇ ਹਨਾ, ਤੇ ਗੋਰਖਨਾਥ ਜੀ ਦਾ ਜਿਹੜਾ ਟਿੱਲਾ ਸੀਗਾ ਉਹਦੇ ਤੁਹਾਨੂੰ ਕਰਵਾਏ ਆਪਾਂ ਨੇ ਦਰਸ਼ਨ। ਤੇ ਹੁਣ ਹਨਾ ਆਪਾਂ ਇੱਥੇ ਵੀਡੀਓ the and ਕਰਦੇ ਆਂ। ਤੇ ਜੇਕਰ ਵੀਡੀਓ ਯਾਰ ਤੁਹਾਨੂੰ ਚੰਗੀ ਲੱਗੀ ਹੋਵੇ ਤਾਂ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਿਓ। ਆਪਣੇ ਦੋਸਤਾਂ ਤੇ ਰਿਸ਼ਤੇਦਾਰਾਂ ਨਾਲ ਜਰੂਰ ਸ਼ੇਅਰ ਕਰਿਓ। ਜੇਕਰ ਤੁਸੀਂ ਆਪਣੇ ਚੈਨਲ ਤੇ ਨਵੇਂ ਹੋ ਤਾਂ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ। ਤੇ ਮਿਲਦੇ ਹਾਂ ਕੱਲ੍ਹ ਨੂੰ ਤੁਹਾਨੂੰ ਨਵੀਂ ਵੀਡੀਓ ਦੇ ਨਾਲ ਨਵੀਂ ਜਗ੍ਹਾ ਤੇ ਹਨਾ। ਤੇ ਠੀਕ ਆ, ਇੱਥੇ ਹੁਣ ਆਪਾਂ ਵਲੌਗ the and ਕਰਦੇ ਹਾਂ। ਤੁਹਾਡਾ ਵੀਡੀਓ ਦੇਖਣ ਦੇ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ ਜੀ।